ਨੂੰ ਅਸੀਂ ਅੱਜ ਪਿੰਡ ਵਿੱਚ ਨਹੀਂ ਵੜਨ ਦੇਣਾ, ਚਾਹੇ ਉਹਨਾਂ ਦੀਆਂ ਗੱਡੀਆਂ ਭੰਨੀਆਂ ਪੈਣ, ਚਾਹੇ ਉਹਨਾਂ ਦੇ ਮੂੰਹ ਤੇ ਲੱਥੇ ਮਾਰਨੇ ਪੈਣ। ਇਹ ਬੇਨਤੀ ਉਸ ਪਰਿਵਾਰ ਨੂੰ ਵੀ ਕੀਤੀ ਜਾਂਦੀ ਹੈ ਕਿ ਉਸ ਪਰਿਵਾਰ ਨੇ ਸਾਰੇ ਪਿੰਡ ਦਾ ਵਿਰੋਧ ਖੱਟਣਾ।
ਸਾਦਿਕ ਨੇੜੇ ਪਿੰਡ ਬੀਹਲੇਵਾਲਾ ਵਿਖੇ ਬੀਤੇ ਕੱਲ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦਾ ਵਿਰੋਧ ਹੋਇਆ। ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿਰਤੀ ਕਿਸਾਨ ਯੂਨੀ ਯੂਨੀਅਨ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਬੀਜੇਪੀ ਦਾ ਵਿਰੋਧ ਕਰਦੇ ਆ ਤੇ ਗੱਡੀਆਂ ਭੰਨਣ ਦੀ ਤੇ ਹੋਰ ਅਪਸ਼ਬਦ ਜਿਹੜੇ ਬੋਲਦੇ ਆ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਕਿਰਤੀ ਕਿਸਾਨ ਯੂਨੀਅਨ ਦੇ ਜਥੇਬੰਦੀਆਂ ਦੀਆਂ ਗ੍ਰਿਫਤਾਰੀਆਂ ਦੇ ਲਈ ਲਗਾਤਾਰ ਛਾਪੇਮਾਰੀ ਸ਼ੁਰੂ ਕਰ ਦਿੰਦੀ ਹੈ। ਪੰਜਾਬ ਪੁਲਿਸ ਵੱਲੋਂ, ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਵੱਲੋਂ ਤਿੰਨ ਕਿਸਾਨਾਂ ਦੇ ਯੂਨੀਅਨ ਦੇ ਆਗੂਆਂ ਦੀ ਗ੍ਰਿਫਤਾਰੀ ਹੋਈ ਹੈ। ਉਸ ਦੇ ਵਿਰੋਧ ਵਿੱਚ ਕਿਰਤੀ ਕਿਸਾਨ ਯੂਨੀਅਨ ਤੇ ਹੋਰ ਜਥੇਬੰਦੀਆਂ ਵੱਲੋਂ ਥਾਣਾ ਸਾਦਿਕ ਵਿਖੇ ਧਰਨਾ ਲਗਾਇਆ ਗਿਆ। ਬਿਨਾਂ ਸ਼ਰਤ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਇਸ ਮੰਗ ਨੂੰ ਲੈ ਕੇ ਲਗਾਤਾਰ ਧਰਨਾ ਜਾਰੀ ਆ। ਗੱਲਬਾਤ ਕਰਦੇ ਹਾਂ ਜਥੇਬੰਦੀ ਦੇ ਆਗੂ ਬਿੰਦਰ ਸਿੰਘ ਗੋਲੇਵਾਲਾ ਤੇ ਫਰੀਦਕੋਟ ਦੇ ਡੀਐਸਪੀ ਜਗਜੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਪ੍ਰਧਾਨ ਜੀ, ਅੱਜ ਕੁਝ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਸੀਗਾ, ਧਰਨਾ ਲਗਾਇਆ ਗਿਆ, ਕੀ ਮਸਲਾ ਹੋਇਆ?
ਦੇਖੋ ਜੀ, ਕਾਰਨ ਕੀ ਹੈ ਵੀ ਇਹ ਸਾਡਾ ਐਸਕੇਐਮ ਵੱਲੋਂ ਪਹਿਲਾਂ ਦਾ ਐਲਾਨ ਕੀਤਾ ਹੋਇਆ ਵੀ ਅਸੀਂ ਭਾਰਤੀ ਜਨਤਾ ਪਾਰਟੀ ਨੇ ਸਾਡਾ ਸਾਡੇ ਤੇ ਬਹੁਤ ਜ਼ੁਲਮ ਕੀਤੇ ਆ, ਦਿੱਲੀ 'ਚ ਵੀ ਕੀਤੇ, ਉਸ ਤੋਂ ਬਾਅਦ ਵੀ ਕੀਤੇ ਆ। ਅਸੀਂ ਉਹਦਾ ਵਿਰੋਧ ਡਟ ਕੇ ਕਰਨਾ ਔਰ ਕਰ ਵੀ ਰਹੇ ਹਾਂ। ਹੁਣ ਛੋਟਾ ਜਿਹਾ ਇੱਕ ਇਸ਼ੂ ਬਣਾ ਕੇ ਪ੍ਰਸ਼ਾਸਨ ਵੱਲੋਂ ਕੋਈ ਕੋਈ ਵੀਡੀਓ ਦੇ ਵਿੱਚ ਕੋਈ ਗਲਤ ਕੋਈ ਬੋਲਿਆ ਗਿਆ ਜਾਂ ਕੋਈ ਕੁਦਰ ਕਹਿਣਾ ਕੁਦਰਤੀ ਤੌਰ ਤੇ ਕੋਈ ਬੰਦਾ ਬੋਲ ਲੈਂਦਾ, ਉੱਤੇ ਕੋਈ ਪ੍ਰੈਕਟੀਕਲੀ ਗੱਲ ਨਹੀਂ ਹੋਈ, ਕੋਈ ਐਕਸ਼ਨ ਨਹੀਂ ਹੋਇਆ, ਕਿਸੇ ਦੇ ਕੋਈ ਰੋੜਾ ਨਹੀਂ ਮਾਰਿਆ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ ਹੈਗੀ ਆ। ਸੋ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਸੀ ਵੀ ਉਹਨੂੰ ਨਿਬੇੜ ਦਿਓ, ਅਸੀਂ ਐਸਕੇਐਮ ਬਹਿ ਕੇ, ਠੀਕ ਹੈ, ਸਾਡਾ ਡਿਸਪਲਿਨ ਦਾ ਕੰਮ ਹੁੰਦਾ ਐਸਕੇਐਮ ਦਾ। ਪਹਿਲਾਂ ਅਸੀਂ ਸਾਲ ਉੱਥੇ, ਸਾਲ ਤੋਂ ਉੱਪਰ ਦਿੱਲੀ ਬੈਠ ਕੇ ਉੱਥੇ ਡਿਸਪਲਿਨ ਕਿੰਨਾ ਕੁ ਭੰਗ ਕੀਤਾ ਐਸਕੇਐਮ ਨੇ, ਵੀ ਸਾਡਾ ਜੋ ਐਸਕੇਐਮ ਹੈ ਡਿਸਪਲਿਨ ਭੰਗ ਕਦੇ ਵੀ ਨਹੀਂ ਕਰਦਾ। ਠੀਕ ਹੈ ਵੀ ਚਲੋ ਕਿਤੇ ਕੋਈ ਗੱਲ ਹੋ ਗਈ ਤਾਂ ਅਸੀਂ ਬਹਿ ਕੇ ਮੀਟਿੰਗ ਕਰਕੇ ਤੇ ਵਿਚਾਰ ਕਰਕੇ ਐਸਕੇਐਮ ਦੀ ਮੀਟਿੰਗ ਦੁਬਾਰਾ ਅਸੀਂ ਫਰੀਦਕੋਟ ਤੇ ਸਪੈਸ਼ਲ ਕਰ ਲਾਂਗੇ, ਵੱਡੀ ਮੀਟਿੰਗ ਵੀ ਕਰ ਲਾਂਗੇ, ਅਸੀਂ ਬਹਿ ਕੇ ਉਹਤੇ ਵਿਚਾਰ ਕਰ ਲਾਂਗੇ ਦੁਬਾਰਾ ਫਿਰ, ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਜੋ ਅਸੀਂ ਉਹਨਾਂ ਬਾਰੇ ਖਿਲਾਫ ਬੋਲਣਾ, ਲੋਕਾਂ 'ਚ ਪ੍ਰਚਾਰ ਕਰਨਾ, ਅਸੀਂ ਕਰਨਾ ਹੀ ਕਰਨਾ ਹੈਗਾ, ਕਿਉਂਕਿ ਸਾਡਾ ਇਸ਼ੂ ਹੈਗਾ ਕਿ ਅਸੀਂ ਉਹਨਾਂ ਦੀ ਸਾਡੀ ਮਨ ਦੀ ਇੱਛਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਹੋਣੀ ਚਾਹੀਦੀ। ਜੋ ਪੰਜਾਬ ਦੇ ਵਿੱਚ ਲਹਿਰ ਚੱਲਦੀ, ਸਾਰੇ ਦੇਸ਼ ਦੇ ਵਿੱਚ ਚੱਲ ਕੇ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਾਸੇ ਹੋਣੀ ਚਾਹੀਦੀ ਹੈ। ਪਰ ਉਹ ਸਾਨੂੰ ਅਸੀਂ ਮੀਟਿੰਗ ਕਰਕੇ ਆਏ ਜਥੇਬੰਦੀਆਂ ਐਸਕੇਐਮ ਦੀਆਂ ਪ੍ਰਸ਼ਾਸਨ ਦੇ ਨਾਲ, ਵੀ ਉਹਦਾ ਕੋਈ ਖਾਸ ਸਿੱਟਾ ਜਿਹੜਾ ਹੈਗਾ ਨਹੀਂ ਨਿਕਲਿਆ ਹੈਗਾ। ਔਰ ਬਸ ਉਹ ਕੀ ਹੈ, ਕਹਿੰਦੇ ਵੀ ਜੇਲ੍ਹ ਭੇਜਤਾ ਰਜਿੰਦਰ ਸਿੰਘ ਦੀਪ ਸਿੰਘ ਵਾਲੇ ਨੂੰ, ਹਾਂ ਜੀ ਉਹਦੀ ਜ਼ਮਾਨਤ ਕਰਾ ਲਓ। ਜੋ ਵੀ ਜ਼ਮਾਨਤ ਕਰਾਉਣ ਨੂੰ ਕੋਈ ਅੰਦਰ, ਠੀਕ ਹੈ, ਜਿਹੜੇ ਸਾਡੇ ਲੀਡਰ ਹੁੰਦੇ ਆ ਜਾਂ ਕੋਈ ਇਹ ਜਿਹੇ ਕੰਮ ਕਰਦੇ ਸਮਾਜ ਸੇਵੀ ਹੁੰਦੇ, ਹਮੇਸ਼ਾ ਅੰਦਰ ਜਾਂਦੇ ਆ ਔਰ ਉਹਨਾਂ ਦੀਆਂ ਜ਼ਮਾਨਤਾਂ ਵੀ ਹੁੰਦੀਆਂ ਨੇ, ਸਭ ਕੁਝ ਹੋ ਜਾਂਦਾ। ਪਰ ਕਾਰਨ ਤਾਂ ਐਸਕੇਐਮ ਨੂੰ ਬਿਨਾਂ ਗੱਲ ਤੋਂ ਐਸਕੇਐਮ ਨੂੰ ਅੰਦਰ ਕਰ ਦੇਣਾ ਤਾਂ ਇੱਕ ਇਹ ਇਕੱਲੇ ਕਿਰਤੀ ਕਿਸਾਨ ਯੂਨੀਅਨ ਜਾਂ ਇਕੱਲਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਾਂ ਕੁਝ ਹੋਰ ਸੱਜਣ ਇੱਕ ਦੋ ਹੈਗੇ ਨੇ, ਉਹਨਾਂ ਦੇ ਨਾਲ ਇਕੱਲਾ ਇਹ ਰੌਲਾ ਨਹੀਂ, ਰੌਲਾ ਤਾਂ ਐਸਕੇਐਮ ਦੇ ਨਾਲ ਸਾਰਾ ਬਣ ਜਾਂਦਾ ਹੈਗਾ। ਜੇ ਐਸਕੇਐਮ ਬੈਠਾ ਕਿਸੇ ਗੱਲ ਤੇ ਮੇਜ਼ ਤੇ ਬਹਿ ਕੇ ਟੇਬਲ ਟਾਕ ਕਰਕੇ ਸਾਰਾ ਕੋਈ ਗੱਲ ਕਰਨੀ ਚਾਹੁੰਦਾ ਹੈਗਾ ਤਾਂ ਪ੍ਰਸ਼ਾਸਨ ਨੂੰ ਇਸ ਗੱਲ ਤੇ ਵਿਚਾਰ ਕਰਨੀ ਚਾਹੀਦੀ ਸੀ। ਚਲੋ ਅਦਰਵਾਈਜ਼ ਜੇ ਨਹੀਂ ਕੀਤੀ ਤਾਂ ਫਿਰ ਅੱਜ ਅਸੀਂ ਜਿਹੜਾ ਐਸਕੇਐਮ ਹੈਗਾ ਅਸੀਂ ਉਹਦੇ ਵੱਲੋਂ ਐਲਾਨ ਕਰਦੇ ਹਾਂ ਕਿ ਤੇਰਾਂ ਤੇ ਚੌਦਾਂ ਦੀ ਤਿਆਰੀ ਕਰਕੇ ਪੰਦਰਾਂ ਨੂੰ ਬਹੁਤ ਵੱਡਾ ਐਕਸ਼ਨ ਇੱਥੇ ਜਿਹੜਾ ਅੱਜ ਵਾਲਾ ਨਹੀਂ ਹੈ, ਅੱਜ ਵੀ ਇਹੀ ਗੱਲ ਆਪਾਂ ਫਰੀਦਕੋਟ ਦੇ ਵਿੱਚ ਆਪਾਂ ਹਿਲਜੁਲ ਮਚਾਉਣੀ ਚਾਹੁੰਦੇ ਵੀ ਚਾਹੁੰਦੇ ਆ ਵੀ ਇਹ ਇਸ ਤਰ੍ਹਾਂ ਦਾ ਪ੍ਰੋਗਰਾਮ ਬਣ ਜਾਏ ਕਿ ਸਾਰਾ ਪੰਜਾਬ ਇੱਥੇ ਆਵੇ ਹੌਲੀ ਹੌਲੀ, ਤਾਂ ਫਿਰ ਆਪਾਂ ਇਹ ਗੱਲ ਕਰ ਲੈਣੀ। ਫਿਰ ਪੰਦਰਾਂ ਤਰੀਕ ਨੂੰ ਸਾਡਾ ਬਹੁਤ ਵੱਡਾ ਐਕਸ਼ਨ ਇਸ ਥਾਣੇ ਦੇ ਅੱਗੇ, ਥਾਣੇ ਦਾ ਘਿਰਾਓ ਜਿਹੜਾ ਹੈਗਾ ਅਸੀਂ ਕਰਾਂਗੇ ਐਸਕੇਐਮ ਵੱਲੋਂ। ਅਦਰਵਾਈਜ਼ ਦੋ ਦਿਨਾਂ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਸ਼ਰਤ ਤੋਂ ਰਿਹਾ ਕਰ ਦੇਵੇ। ਹਾਂ, ਅਸੀਂ ਐਸਕੇਐਮ ਇਸ ਗੱਲ ਦੀ ਅਸੀਂ ਗਰੰਟੀ ਲੈਂਦੇ ਵੀ ਐਸਕੇਐਮ ਅਸੀਂ ਬੈਠ ਕੇ ਵਿਚਾਰ ਕਰਾਂਗੇ ਇਸ ਗੱਲ ਤੇ। ਜੇ ਗੱਲ ਕੋਈ ਹੋਈ ਹੈਗੀ ਹੈ ਜਾਂ ਕੋਈ ਗੱਲ ਬੋਲੀ ਗਈ ਹੈਗੀ ਹੈ, ਅਸੀਂ ਐਸਕੇਐਮ ਉੱਤੇ ਮੀਟਿੰਗ ਕਰਕੇ ਸਾਰੀ ਅਸੀਂ ਵਿਚਾਰ ਬਣਾਵਾਂਗੇ ਉਸ ਗੱਲ ਤੇ।
ਤੇ ਬੀਜੇਪੀ ਦਾ ਵਿਰੋਧ?
ਡਟ ਕੇ ਰਹੂਗਾ। ਠੀਕ ਹੈ, ਅਸੀਂ ਡਿਸਪਲਿਨ ਦੇ ਵਿੱਚ ਦੇਖੋ, ਐਸਕੇਐਮ ਨੇ ਪਹਿਲਾਂ ਵੀ ਕਿਹਾ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ, ਸਵਾਲਬਾਜ਼ੀ ਕਰਾਂਗੇ, ਮੁਰਦਾਬਾਦ ਕਰਾਂਗੇ, ਪਿੰਡਾਂ ਦੇ ਵਿੱਚ ਪ੍ਰਚਾਰ ਕਰਾਂਗੇ, ਲੋਕਾਂ ਨੂੰ ਇਹ ਪ੍ਰੇਰਿਤ ਕਰਾਂਗੇ, ਇਹਨਾਂ ਨੂੰ ਵੋਟ ਨਹੀਂ ਪਾਉਣੀ। ਸਾਡੀ ਜ਼ਾਲਮ ਸਰਕਾਰ, ਸਾਡੀ ਦੁਸ਼ਮਣ ਸਰਕਾਰ ਹੈ, ਜਿਹਨੇ ਸੱਤ ਸੌ ਤੋਂ ਬਾਅਦ ਦਿੱਲੀ ਦੇ ਵਿੱਚ ਸ਼ਹੀਦ ਕੀਤੇ, ਸਾਡਾ ਸ਼ੁਭਕਰਨ ਮਾਰਿਆ, ਟਰੈਕਟਰ ਤੋੜੇ ਤੇ ਕੋਈ ਲੋਕਾਂ ਦੀਆਂ ਨਿਗਾਹ ਗਈਆਂ ਹੈਗੀਆਂ, ਬਹੁਤ ਵੱਡਾ ਇਨਸਾਨ ਕਿੱਲ ਗੱਡੇ ਸਾਡੇ ਅੱਗੇ ਥੰਮ ਬਣਾਏ ਇਹਨਾਂ ਸਰਕਾਰ ਨੇ। ਤਾਂ ਇਹ ਸਰਕਾਰ ਸਾਡੀ ਕਿਵੇਂ ਹੋ ਸਕਦੀ ਹੈ? ਸਾਡੀ ਸਾਡੇ ਤੇ ਜ਼ੁਲਮ ਕਰਨ ਵਾਲੀ ਸਰਕਾਰ ਹੈ, ਜ਼ਾਲਮ ਸਰਕਾਰ ਹੈ।
ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਵੇਖਦੇ ਹੋ?
ਪੰਜਾਬ ਸਰਕਾਰ ਦਾ ਰਹੀ ਹੈ, ਇਹਨੂੰ ਦੇਖ ਕੇ ਬਹੁਤ ਗਲਤ ਮੈਂ ਕਹੂੰਗਾ, ਕਿਉਂਕਿ ਪੰਜਾਬ ਸਰਕਾਰ ਦੇ ਅੰਡਰ ਹੀ ਚੱਲ ਰਿਹਾ ਨਾ ਪ੍ਰਸ਼ਾਸਨ ਸਾਰਾ। ਤਾਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਜੇ ਗੱਲ ਕੋਈ ਹੋ ਗਈ ਐਸਕੇਐਮ ਦੇ ਨਾਲ, ਐਸਕੇਐਮ ਕਦੇ ਵੀ ਗਲਤ ਡਿਸਪਲਿਨ ਤੋਂ ਬਾਹਰ ਹੋ ਕੇ ਚੱਲਣ ਵਾਲਾ ਨਹੀਂ, ਤੇ ਪੰਜਾਬ ਸਰਕਾਰ ਨੂੰ ਵੀ ਇਸ ਤੇ ਐਕਸ਼ਨ ਲੈਣਾ ਚਾਹੀਦਾ ਸੀ, ਕਹਿਣਾ ਚਾਹੀਦਾ ਪ੍ਰਸ਼ਾਸਨ ਨੂੰ ਇਸ ਗੱਲ ਨੂੰ ਨਿਬੇੜ ਲੈਣਾ ਚਾਹੀਦਾ ਸੀਗਾ। ਅਦਰਵਾਈਜ਼ ਪ੍ਰਸ਼ਾਸਨ ਨੂੰ ਪਤਾ ਹੈਗਾ ਵੀ ਐਸਕੇਐਮ ਫਰੀਦਕੋਟ ਦਾ ਐਸਕੇਐਮ ਕਿੰਨਾ ਕੁ ਰੌਲਾ ਪਾਉਂਦਾ, ਕਿੰਨਾ ਕੁ ਅੱਗੇ ਡਿਸਪਲਿਨ ਤੋਂ ਬਾਹਰ ਹੋ ਕੇ ਚੱਲਿਆ ਹੈ ਫਰੀਦਕੋਟ ਦਾ, ਖਾਸ ਕਰਕੇ ਮੈਂ ਐਸਕੇਐਮ ਦੀ ਗੱਲ ਕਰਾਂ ਤਾਂ ਤਾਂ ਇਸ ਕਰਕੇ ਵੀ ਪੰਦਰਾਂ ਤਰੀਕ ਦਾ ਸਾਡਾ ਬਹੁਤ ਵੱਡਾ ਐਕਸ਼ਨ ਹੋਊਗਾ, ਜਿਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਸਾਰਾ ਪੰਜਾਬ ਦਾ ਸਿਸਟਮ ਬਣ ਸਕਦਾ ਸੀ। ਮੈਂ ਸੈਂਤੀਆਂ ਦੇ ਵਿੱਚ ਗੱਲ ਕਰੂੰਗਾ, ਸੈਂਤੀ ਕਿਸਾਨ ਜਥੇਬੰਦੀਆਂ ਸਾਡੀਆਂ ਸੰਯੁਕਤ ਮੋਰਚੇ ਦੀਆਂ ਹੈਗੀਆਂ ਔਰ ਫਰੀਦਕੋਟ ਦੀਆਂ ਜਥੇਬੰਦੀਆਂ, ਇਹ ਵੀ ਸਾਰੀਆਂ ਆਪਦੀਆਂ ਮੀਟਿੰਗ ਕਰਕੇ ਬਹੁਤ ਵੱਡਾ ਅਸੀਂ ਐਕਸ਼ਨ ਦੇਵਾਂਗੇ।
ਯੂਨੀਅਨ ਦੇ ਕਿੰਨੇ ਆਗੂ ਜਿਹੜੇ ਗ੍ਰਿਫਤਾਰ ਹੋਏ ਆ ਜੀ?
ਸ਼ਾਇਦ ਤਿੰਨ ਆਗੂ ਹੈਗੇ, ਇੱਕ ਨਿਹਾਲ ਨੌ ਨਿਹਾਲ ਸਿੰਘ ਹੈਗਾ, ਇੱਕ ਰਜਿੰਦਰਦੀਪ ਸਿੰਘ ਵਾਲਾ, ਚਾਰ ਆਗੂ ਸ਼ਾਇਦ ਦੋ ਹੋਰ ਨੇ, ਚਾਰ ਆਗੂ ਗੁਰਮੀਤ ਸਿੰਘ ਆ ਸ਼ਾਇਦ ਕੋਈ ਸੰਗਰਾ ਹੋਰ, ਚਾਰ ਆਗੂ ਜਿਹੜੇ ਹੈਗੇ ਉਹਦੇ ਗ੍ਰਿਫਤਾਰ ਹੋਏ ਆ। ਸਾਡਾ ਸਾਡੀ ਇੱਕ ਹੀ ਗੱਲ ਹੈਗੀ ਆ ਵੀ ਠੀਕ ਹੈ, ਜੋ ਕੋਈ ਗੱਲ ਹੋਈ ਅਸੀਂ ਬੈਠ ਕੇ ਉੱਤੇ ਵਿਚਾਰ ਕਰਾਂਗੇ, ਕਿਉਂਕਿ ਮੇਨ ਆਗੂ ਨੇ ਜਿਹੜੀ ਗੱਲ ਵੀਡੀਓ ਆਈ ਹੁਣ, ਇਹ ਮੈਨੂੰ ਅੱਗੇ ਕਿਸੇ ਨੇ ਨਹੀਂ ਬੋਲੀ ਹੈ। ਚਲੋ ਥੱਲੇ ਵਾਲੇ ਪਾਸੇ ਕੋਈ ਬੋਲੀ ਗਈ ਤਾਂ ਉਸ ਤੇ ਅਸੀਂ ਵਿਚਾਰ ਕਰਾਂਗੇ, ਇਸ ਕੇ ਮੀਟਿੰਗ ਕਰਾਂਗੇ, ਇਸ ਨੂੰ ਇਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਦਰਵਾਈਜ਼ ਨਹੀਂ ਸਾਡਾ ਪੰਦਰਾਂ ਤਰੀਕ ਦਾ ਪ੍ਰੋਗਰਾਮ ਹੋਊ।
ਪ੍ਰਸ਼ਾਸਨ ਨਾਲ ਮੀਟਿੰਗ ਹੋਈ ਤੁਹਾਡੀ? ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਕੀ ਵਿਸ਼ਵਾਸ ਦਵਾਇਆ?
ਬਸ ਉਹ ਪ੍ਰਸ਼ਾਸਨ ਨੇ ਕਿਹਾ ਉਹਦੀ ਜ਼ਮਾਨਤ ਕਰਾ ਲਓ, ਰਜਿੰਦਰ ਸਿੰਘ ਦੀਪ ਸਾਹਿਬ ਦੂਜਿਆਂ ਦੀ ਜ਼ਮਾਨਤ ਕਰਾ ਲਓ। ਜ਼ਮਾਨਤ ਕਰਾਉਣ ਤਾਂ ਹੋ ਜਾਂਦੀ ਹੈ, ਕਿਉਂਕਿ ਸਾਡੀਆਂ ਅਸੀਂ ਤਾਂ ਕੁਰਬਾਨੀਆਂ ਵਾਸਤੇ ਹੀ ਆ ਨਾ, ਜਥੇਬੰਦੀਆਂ ਹੁੰਦੀਆਂ, ਇਹ ਲੋਕ ਹੁੰਦੇ ਨੇ, ਇਹ ਕੁਰਬਾਨੀਆਂ ਵਾਸਤੇ ਹੁੰਦੇ ਨੇ। ਸਾਡੇ ਤਾਂ ਅੰਦਰ ਜਾ ਕੇ ਲੋਕਾਂ ਵਾਸਤੇ ਅੰਦਰ ਗਏ ਨੇ, ਆਪਦੇ ਵਾਸਤੇ ਨਹੀਂ ਹੈ, ਲੋਕਾਂ ਦੇ ਹਿਫਾਜ਼ਤ ਵਾਸਤੇ, ਲੋਕਾਂ ਦੀ ਗੱਲ ਕਹਿਣ ਕਰਕੇ ਅੰਦਰ ਗਏ ਨੇ। ਸੋ ਬਿਨਾਂ ਸ਼ਰਤ ਉਹਨੂੰ ਰਿਹਾ ਕੀਤਾ ਜਾਵੇ, ਕੋਈ ਜ਼ਮਾਨਤ ਨਹੀਂ। ਜ਼ਮਾਨਤ ਕਰਾਉਣੀ ਤਾਂ ਫਿਰ ਸਾਡਾ ਸੰਘਰਸ਼ ਹੈਗਾ, ਅਸੀਂ ਕਰਾਂਗੇ। ਉਹ ਜ਼ਮਾਨਤ ਕਰਾਈਏ ਨਾ ਕਰੀਏ, ਉਹ ਸਾਡਾ ਐਸਕੇਐਮ ਦਾ ਜਾਂ ਸਾਡਾ ਆਪਦਾ ਕੰਮ ਹੈ।
Thank you. ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਬਾਹਰ ਪ੍ਰਦਰਸ਼ਨ ਹੋ ਰਿਹਾ ਜੀ ਥਾਣੇ ਦੇ ਬਾਹਰ 'ਚ?
ਇੱਦਾਂ ਜੀ, ਕੱਲ੍ਹ ਜਿਹੜੇ ਬੀਜੇਪੀ ਦੇ ਲੋਕਲ ਲੀਡਰਸ਼ਿਪ ਹੈਗੀ ਹੈ, ਇਹ ਪਿੰਡਾਂ 'ਚ, ਇਸ ਇਲਾਕੇ ਦੇ ਪਿੰਡਾਂ 'ਚ ਪ੍ਰਚਾਰ ਕਰਨ ਵਾਸਤੇ ਬੀਜੇਪੀ ਕੈਂਡੀਡੇਟ ਵਾਸਤੇ ਗਏ ਸੀ। ਤਾਂ ਪਿੰਡ ਦੀਪ ਸਿੰਘ ਵਾਲਾ ਅਤੇ ਬੀਲੇ ਵਾਲਾ, ਇੱਥੇ ਦੇ ਜਿਹੜੇ ਕਿਰਤੀ ਕਿਸਾਨ ਯੂਨੀਅਨ ਵਾਲੇ ਹੈਗੇ ਰਜਿੰਦਰ ਸਿੰਘ ਹੋਰੀ ਅਤੇ ਇੱਕ ਨੌਜਵਾਨ ਭਾਰਤ ਸਭਾ ਵਾਲੇ ਨੌਨਿਹਾਲ ਸਿੰਘ ਹੋਰੀ, ਇਹਨਾਂ ਨੇ ਪਹਿਲਾਂ ਤਾਂ ਉਹਦੀ ਜਿਹੜੀ ਗੱਡੀ ਹੈਗੀ ਸੀ ਉਹਨਾਂ ਨੂੰ ਅੱਗੇ ਟਰੈਕਟਰ ਲਾ ਕੇ ਡੱਕਤਾ। ਫਿਰ ਜਦੋਂ ਉਹ ਕਹਿੰਦੇ ਪੈਦਲ ਚਲੇ ਜਾਂਦਾ ਮੈਂ, ਪੈਦਲ ਵੀ ਨਹੀਂ ਜਾਣ ਦਿੱਤਾ ਅੱਗੇ। ਇਹਨਾਂ ਨੇ ਉਹਨਾਂ ਨੂੰ ਪ੍ਰਚਾਰ ਹੀ ਨਹੀਂ ਕਰਨ ਦਿੱਤਾ, ਅੰਦਰ ਹੀ ਨਹੀਂ ਪਿੰਡ ਦੇ ਜਾਣ ਦਿੱਤਾ, ਉਹਨਾਂ ਨੂੰ ਉੱਥੋਂ ਹੀ ਵਾਪਸ ਆ ਆਉਣਾ ਪਿਆ। ਇਹ ਇੱਕ ਮਾਡਲ ਕੋਡ ਆਫ ਕੰਡਕਟ ਜਿਹੜਾ ਲੱਗਾ ਹੈ ਤੇ ਇੱਕ ਤਾਂ ਉਹਦੀ ਵਾਇਲੇਸ਼ਨ ਹੈ, ਸੈਕੰਡਲੀ ਕਿ ਕਿਉਂ ਜੋ ਇਲੈਕਸ਼ਨ ਹੈਗੀ ਹੈ ਤੇ ਜਿਹੜਾ ਪ੍ਰਚਾਰ ਕਰਨਾ ਹੈ ਹਰ ਇੱਕ ਜਿਹੜਾ ਕੈਂਡੀਡੇਟ ਹੈ ਉਹਦਾ ਮੂਲ ਅਧਿਕਾਰ ਹੈਗਾ ਤੇ ਉਹਦੀ ਵੀ ਇਹ ਉਲੰਘਣਾ ਹੈਗੀ ਹੈ। ਫਿਰ ਇਹਨਾਂ ਨੇ ਇੱਕ ਬਣਾ ਕੇ ਇੱਕ ਵੀਡੀਓ ਜਿਹਨੂੰ ਕੀ ਕਹਿੰਦੇ ਵਾਇਰਲ ਕੀਤੀ ਹੈਗੀ ਹੈ ਇਹਨਾਂ ਦੇ ਇੱਕ ਬੀਲੇ ਵਾਲੇ ਦੇ ਡਾਕਟਰ ਕੁਲਵਿੰਦਰ ਨੇ, ਉਹਦੇ 'ਚ ਵਾਇਲੈਂਸ ਦੀ ਵੀ ਗੱਲ ਕਰਦਾ ਪਿਆ ਕਿ ਜਦੋਂ ਵੀ ਕੋਈ ਬੀਜੇਪੀ ਵਾਲਾ ਜਾਂ ਹੋਰ ਕੋਈ ਆਉਂਦੇ ਨੇ ਤੇ ਉਹਨਾਂ ਦੇ ਇੱਟਾਂ ਰੋੜੇ ਮਾਰਨ ਦੀ ਗੱਲ ਕਰਦਾ ਪਿਆ। ਤੇ ਇਸ ਚੀਜ਼ ਨੂੰ ਸਾਰਿਆਂ ਧਿਆਨ ਰੱਖਦੇ ਹੋਏ, ਕਿਉਂਕਿ ਇਲੈਕਸ਼ਨ ਕੋਡ ਲੱਗਾ ਹੋਇਆ, ਉਹਦੀਆਂ ਵਾਇਲੇਸ਼ਨਸ ਹੈਗੀਆਂ, ਤੇ ਸ਼ਾਂਤੀ ਨੂੰ ਬਣਾ ਕੇ ਰੱਖਣ ਵਾਸਤੇ ਤਾਂ ਜੋ ਕੱਲ੍ਹ ਨੂੰ ਕੋਈ ਲਾਅ ਐਂਡ ਆਰਡਰ the problem ਨਾ ਆਵੇ, ਅਸੀਂ ਕੁਝ ਬੰਦੇ ਰੋ ਰਾਊਂਡ ਅਪ ਕਰਕੇ ਤੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਪ੍ਰੀਵੈਂਟਿਵ ਐਕਸ਼ਨ ਦੇ ਅੰਡਰ ਭੇਜੇ ਨੇ ਤੇ ਉਹਨਾਂ ਦੇ ਹੀ ਹਮਾਇਤ 'ਚ ਇਹਨਾਂ ਨੇ ਧਰਨਾ ਲਾਇਆ।
ਇਹਨਾਂ ਦਾ ਕਹਿਣਾ ਹੈ ਕਿ ਜੇਕਰ ਬਿਨਾਂ ਸ਼ਰਤ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਾਂ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਾ ਕੀਤਾ ਤਾਂ ਪੰਦਰਾਂ ਤਰੀਕ ਨੂੰ ਵੱਡਾ ਐਕਸ਼ਨ ਜਿਹੜਾ ਸਾਦਿਕ ਥਾਣੇ ਦੇ ਬਾਹਰ ਕਰਾਂਗੇ।
ਸ਼ਰਤ ਕਾਹਦੀ ਜੀ? ਸ਼ਰਤ ਤੇ ਇਹ ਰੱਖਣ, ਸ਼ਰਤ ਸਾਡੀ ਇਹ ਇਹ ਹੈ ਜੀ ਕਿ ਕਾਨੂੰਨ ਮੰਨਣ, ਇਹਨਾਂ ਦੀ ਸ਼ਰਤ ਨਹੀਂ ਇਹ। ਅਸੀਂ ਤੇ ਇਹਨਾਂ ਨੂੰ ਇਹ ਪਹਿਲਾਂ ਵੀ ਕਿਹਾ, ਮੀਟਿੰਗ 'ਚ ਵੀ ਕਿਹਾ ਕਿ ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕਰਨਾ ਕਰੋ।
ਐਸਕੇਐਮ ਦੇ ਆਗੂਆਂ ਨੇ ਕਿਹਾ ਇਹ ਵੀ ਕਿਹਾ ਗਿਆ ਕਿ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਉਸ ਦਿਨ ਮੌਕੇ ਤੇ ਮੌਜੂਦ ਨਹੀਂ ਸੀ ਜਿਸ ਦਿਨ ਦੀ ਅ, ਜਿਹੜੀ ਕਿ ਵਾਇਲੇਸ਼ਨ ਦੀ ਗੱਲ ਕੀਤੀ ਜਾ।
ਥਾਪੀ ਉਹਨਾਂ ਦੀ ਹੈ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।